ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕੋ, ਅੱਜ ਮੈਂ ਤੁਹਾਨੂੰ ਬਾਕੀ ਗੱਲਾਂ ਬਾਅਦ ਚੋਂ, ਪਹਿਲਾਂ ਫੋਨ ਚੱਕ ਲਓ ਤੇ ਨਾਲ ਦੇ ਨਾਲ ਫੋਨ ਲਾ ਲਓ ਮੇਰਾ ਵੀਰ, ਕਿਉਂਕਿ ਵੀਰੇ ਜਾਨਵਰ ਹੀ ਏਡੇ ਟੌਪ ਤੇ ਖਰੇ ਆ ਨਾ, ਮੈਂ ਕਹਿੰਦਾ ਸੱਜਣੋ ਵੇਖ ਕੇ ਭੁੱਖ ਲੱਥਦੀ ਆ ਦੋਨੇ ਕਬੂਤਰਾਂ ਨੂੰ। ਵੀਡੀਓ ਚਾਹੇ ਫੁੱਲ ਤੁਸੀਂ ਬਾਅਦ ਚੋਂ ਵੇਖ ਲਿਓ, ਇੱਕ ਵਾਰੀ ਫੋਨ ਨਾਲ ਦੇ ਨਾਲ ਖੜਕਾ ਦਿਓ ਕਿ ਕਾਸ਼ ਵੀਰੇ ਦੋਵੇਂ ਕਬੂਤਰ ਸਾਡੇ ਲਈ ਰੱਖ ਲਾ, ਕਬੂਤਰ ਹੁਣ ਸਾਡੇ ਹੋ ਗਏ, ਅੱਗੇ ਨਾ ਮੇਰਾ ਵੀਰ ਸੇਲ ਕਰਦੀਂ। ਕਰੋ ਦਰਸ਼ਨ ਜੀ, ਲੋਕੀ ਕਹਿੰਦੇ ਰੱਤੇ ਮੋਜੇ ਨਹੀਂ ਹੁੰਦੇ ਆ, ਚੈੱਕ ਕਰੋ ਜੀ, ਡੱਕਿਆਂ ਵਾਲਾ ਵੱਡਾ ਫੁੱਲ ਮੋਜਾ ਕਬੂਤਰ ਖੱਟੀਆਂ ਦਾ ਮੇਰਾ ਵੀਰ, ਅੱਖਾਂ ਦੇ ਵਿੱਚ ਬਣਦੀਆਂ ਨੇ ਜੋਤਾਂ, ਬੰਦ ਜੋੜ, ਪੈਰ ਦੇ ਵਿੱਚ ਸੱਜਣੋ ਪੱਕੀ ਠੱਲ ਪਾਈ ਹੋਈ ਆਪਣੇ ਕਬੂਤਰ ਦੇ, ਪੀਲੀਆਂ ਅੱਖਾਂ ਦਾ ਕਬੂਤਰ ਨਾਲ ਬਾਈ ਜੀ ਚੈੱਕ ਕਰ ਲਓ। ਠੀਕ ਹੈ ਜੀ, ਪੇਟੀ ਢਿੱਡ ਸਾਰਾ ਚਿੱਟਾ, ਉੱਪਰੋਂ ਰੱਤਾ ਕਬੂਤਰ, ਲਾਲ ਚੀਨਾ ਮੇਰਾ ਵੀਰ। ਠੀਕ ਹੈ ਜੀ, ਬਾਜੀ ਉੱਡਿਆ ਹੋਇਆ ਕਬੂਤਰ ਆ। ਠੀਕ ਹੈ ਜੀ, ਮੋਹਰ ਇਸ ਕਬੂਤਰ ਦੇ ਲੱਗੀ ਹੋਈ ਆ, ਇੱਕੋ ਬਲੱਡ ਦੇ ਮੇਰਾ ਭਰਾ ਕਬੂਤਰ ਨੇ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ, ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਇਹ ਵੀਰੇ ਬਸ ਕਬੂਤਰ 'ਚ ਕੀ ਸੀ ਸੱਜਣੋ, ਜਿਹੜੇ ਪਿੰਡ ਕਬੂਤਰ ਬਾਜੀ ਛੱਡਿਆ ਸੀ ਉੱਥੋਂ ਮੇਰਾ ਭਰਾ ਕਬੂਤਰ ਇਹ ਤਿੰਨ ਸਵਾ ਤਿੰਨ ਹਿੱਲ ਕੇ ਆਪਣੇ ਘਰ ਆ ਗਿਆ ਸੀਗਾ ਜੀ। ਠੀਕ ਹੈ, ਦੋ ਪਿੰਡ ਛੱਡ ਕੇ ਕਬੂਤਰ ਘਰ ਆ ਗਿਆ ਸੀ ਮੇਰਾ ਵੀਰ। ਚੈੱਕ ਕਰੋ, ਦੇਖੋ ਜੀ, ਬੈਠਾ ਕਬੂਤਰ ਮੇਰਾ ਭਰਾ ਪੂੰਝਾ ਝਾੜਦਾ ਆ। ਠੀਕ ਹੈ ਜੀ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਸੱਜਣੋ, ਪੂਰੇ ਉੱਚੇ ਲੰਮੇ ਲੰਮੇ ਪੱਬਾਂ ਦੇ ਭਾਰ ਖਲੋਂਦੇ ਨੇ ਜੀ ਰੱਤੇ ਕਬੂਤਰ ਦੀ। ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਬਾਕੀ ਨਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਕ ਭਰਾ ਦਾ ਕਮੈਂਟ ਆਇਆ, ਸ਼ਾਇਦ ਭਰਾ ਦਾ ਨਾਮ ਸੰਜੀਵ ਆ ਖਣੀ ਸੰਜੇ, ਮੈਨੂੰ ਪੱਕਾ ਨਹੀਂ ਪਤਾ। ਤੇ ਬਾਈ ਕਹਿੰਦਾ ਕਿ ਵੀਰੇ ਤੁਸੀਂ ਨਾ ਵੀਡੀਓ ਨਾ ਲਾਇਆ ਕਰੋ, ਤੁਸੀਂ ਲਾਲਚੀ ਹੋ ਗਏ। ਦੱਸੋ ਯਾਰ, ਉਹ 3200 ਰੇਟ ਪਿੱਛੇ ਬੰਦੇ ਨੇ ਕਹਿੰਦਾ ਯਾਰ ਲਾਲਚੀ ਹੋ ਗਏ। ਆਪਾਂ ਭਰਾ ਨੂੰ ਇੱਕੋ ਗੱਲ ਕਹੀ, ਪਹਿਲਾਂ ਤਾਂ ਵੀਰੇ ਤੇਰਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਵੀਡੀਓ ਥੱਲੇ ਆਏ ਹਨਾ, ਆਪਣੀ ਵੀਡੀਓ ਧਿਆਨ ਨਾਲ ਸੁਣੀ ਯਾਰ, ਠੀਕ ਹੈ, ਕਿਉਂਕਿ ਪ੍ਰਾਈਜ਼ ਮੈਂ ਵੀਡੀਓ ਦੇ ਬਿਲਕੁਲ ਵਿੱਚ ਹੀ ਕਨਫਰਮ ਕਰਿਆ ਸੀਗਾ, ਦੱਸਿਆ ਸੀ ਬੰਦਿਆਂ ਨੂੰ। ਉਹ ਭਰਾ ਦਾ ਪਹਿਲਾਂ ਦਿਲ ਤੋਂ ਧੰਨਵਾਦ ਵੀਰੇ, ਤੁਸੀਂ ਸਾਡੀ ਵੀਡੀਓ ਇੰਨੇ ਗੌਰ ਨਾਲ, ਬੜੇ ਧਿਆਨ ਨਾਲ ਸਾਡੀ ਵੀਡੀਓ ਤੁਸੀਂ ਸੁਣਦੇ ਹੋ। ਦੂਜੀ ਗੱਲ ਮੇਰਾ ਵੀਰ, ਠੀਕ ਹੈ ਜੀ, ਤੁਸੀਂ ਕਹਿੰਦੇ ਹੋ ਮਹਿੰਗੇ, ਮੇਰਾ ਭਰਾ ਤੁਸੀਂ ਉਹੋ ਜਿਹੇ ਜੋੜੇ ਫੁੱਲ ਗਾਰੰਟੀ ਵਾਲੇ ਜਿਨ੍ਹਾਂ ਦੇ ਪੈਰਾਂ ਵਿੱਚ ਰਿੰਗਾਂ ਲੱਗੀਆਂ ਹੋਣ, ਠੀਕ ਆ, ਬਕਾਇਦਾ ਨਾਮ, ਫੋਨ ਨੰਬਰ, ਫੋਟੋ ਲੱਗੀ ਹੋਵੇ, ਠੀਕ ਆ ਜੀ, ਫੁੱਲ ਗਾਰੰਟੀ ਵਾਲੇ ਮੇਰਾ ਭਰਾ ਤੁਹਾਨੂੰ ਲੱਗੇ ਲਗਾਏ ਜੋੜੇ ਉਹੋ ਜਿਹੇ, ਜਿਹੋ ਜਿਹਾ ਜੋੜਾ ਆਪਾਂ ਕੱਲ੍ਹ ਪਾਇਆ ਸੀ ਸਾਡੇ ਘਰੇ ਮੇਰਾ ਭਰਾ 1500 ਦੇ ਹਿਸਾਬ ਨਾਲ ਛੱਡ ਦਿਆ ਕਰੋ, ਅਸੀਂ 2000 ਜੋੜੇ ਦੇ ਹਿਸਾਬ ਨਾਲ ਮੇਰਾ ਵੀਰ ਵੇਚ ਦਿਆ ਕਰਾਂਗੇ। ਠੀਕ ਹੈ ਮੇਰਾ ਭਰਾ, ਠੀਕ ਹੈ, ਨਾਲ ਦੀ ਨਾਲ ਤੁਹਾਨੂੰ ਪੈਸੇ ਦਿਆ ਕਰਾਂਗੇ ਡੇਲੀ ਤੇ ਡੇਲੀ ਮੇਰਾ ਭਰਾ, ਜਿੰਨੇ ਮਰਜ਼ੀ ਜਾਨਵਰ ਹੋਣ, ਠੀਕ ਹੈ ਜੀ, ਤੁਸੀਂ ਸਾਨੂੰ ਦਿਓ 1500 ਦੇ ਹਿਸਾਬ ਨਾਲ, ਆਪਾਂ ਚੱਕਾਂਗੇ ਤੁਹਾਡੇ ਤੋਂ। ਸਿਰਫ ਉਸ ਭਰਾ ਦੇ ਲਈ ਆ, ਹੋਰ ਕਿਸੇ ਨੂੰ ਨਹੀਂ ਮੈਂ ਕਹਿ ਰਿਹਾ, ਸਿਰਫ ਉਹ ਬਾਈ ਨੂੰ, ਠੀਕ ਹੈ ਮੇਰਾ ਭਰਾ। ਤੇ ਜਿਵੇਂ ਤੇਰਾ ਦਿਲ ਰਾਜੀ ਹੋਊਗਾ ਮੇਰਾ ਵੀਰ, ਆਪਾਂ 2000 ਦੇ ਹਿਸਾਬ ਨਾਲ ਜੋੜਾ ਦਿਆ ਕਰਾਂਗੇ। ਜੇ ਤੂੰ ਸਾਨੂੰ ਵੀਰੇ 1500 ਦੇ ਹਿਸਾਬ ਨਾਲ ਉਹੋ ਜਿਹੇ ਜੋੜੇ ਸਾਡੇ ਘਰੇ ਛੱਡ ਜਿਆ ਕਰੇਂਗਾ, ਠੀਕ ਹੈ।
ਦਰਸ਼ਕੋ, ਜਾਨਵਰ ਆਪਣਿਆਂ ਦਾ ਕੱਦ ਕਾਠ, ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ ਚੈੱਕ ਕਰ ਲਓ। ਆ ਰੱਤਾ ਕਬੂਤਰ ਚੈੱਕ ਕਰੋ ਤੇ ਵੀਰੇ ਆ ਲਾਲ ਚੀਨਾ ਕਬੂਤਰ, ਠੀਕ ਹੈ ਜੀ। ਉੜਦਾ ਹੋਇਆ ਮੇਰਾ ਭਰਾ ਕਬੂਤਰ, ਇਹ ਢਿੱਡ ਆਪਣਾ ਚਿੱਟਾ ਵਿਖਾਉਂਦਾ ਆ, ਠੀਕ ਹੈ, ਕਿਉਂਕਿ ਜਦੋਂ ਬਾਈ ਫੜਨ ਲੱਗਾ ਕਬੂਤਰ ਜਾਲ ਚੋਂ ਨਿਕਲ ਗਿਆ ਸੀ। ਉੜਦਾ ਹੋਇਆ ਤੁਹਾਨੂੰ ਜਮਾਂ ਚਿੱਟਾ ਲੱਗਦਾ ਥੱਲੋਂ, ਠੀਕ ਹੈ, ਯਾਨੀ ਕਿ ਢਿੱਡ ਆਪਦਾ ਚਿੱਟਾ ਵਿਖਾਉਂਦਾ ਮੇਰਾ ਵੀਰ ਉੜਦਾ ਹੋਇਆ ਕਬੂਤਰ। ਇਹ ਢਾਂਗੀ ਦੇ ਉੱਤੇ ਮੇਰਾ ਵੀਰ ਪੱਕਾ ਲੱਗਿਆ ਹੋਇਆ ਕਬੂਤਰ ਆ। 3:15 ਵਜੇ ਸੱਜਣੋ ਨਾਲ ਦੇ ਪਿੰਡ ਹਿੱਲ ਕੇ ਆਪਣੇ ਘਰ ਆ ਗਿਆ ਸੀ ਕਬੂਤਰ ਇਹ, ਠੀਕ ਹੈ। ਚੈੱਕ ਕਰ ਲਓ, ਮੋਹਰ ਬਕਾਇਦਾ ਕਬੂਤਰ ਦੇ ਲੱਗੀ ਹੋਈ ਆ। ਤੇ ਆਹ ਰੱਤੇ ਕਬੂਤਰ ਦੀ ਮੇਰਾ ਵੀਰ ਤੁਸੀਂ ਮੌਜ ਚੈੱਕ ਕਰੋ ਜੀ। ਵੀਰੇ ਤੁਹਾਨੂੰ ਪਤਾ ਹੀ ਆ, ਜੋ ਚੀਜ਼ਾਂ ਲਾਈ ਦੀਆਂ ਨੇ ਮੇਰਾ ਭਰਾ ਫਿਰ ਅਸਤਰ ਹੀ ਕੱਢ ਕੇ ਲਾਈ ਦੇ ਤੁਹਾਡੇ ਵਾਸਤੇ ਡੇਲੀ ਦੇ ਡੇਲੀ। ਹੋ ਸਕਦਾ ਮੇਰੀ ਵੀਡੀਓ ਮੇਰਾ ਭਰਾ ਇੱਕ ਅੱਧਾ ਦਿਨ ਲੇਟ ਆ ਜੇ, ਪਰ ਵੀਰੇ ਚੀਜ਼ ਉਹ ਪਾਈ ਦੀ ਮੇਰਾ ਵੀਰ ਕਿ ਜਿਹਨੂੰ ਵੇਖ ਕੇ ਬੰਦੇ ਜਾਣੀ ਕਿ ਭਾਜੜਾਂ 'ਚ ਪੈ ਜਾਣ ਕਿ ਕਾਸ਼ ਵੀਰੇ ਕਿਸੇ ਹੋਰ ਨੂੰ ਨਾ ਜੋੜਾ ਦੇ ਦੀਂ, ਸਾਈ ਪਾਤੀ ਆ, ਜੋੜਾ ਸਾਡੇ ਲਈ ਆਹ ਰੱਖ ਲਾ। ਦੋਨੇ ਕਬੂਤਰ ਵੱਡੇ ਕਬੂਤਰ, ਫੁੱਲ ਮਸਤ ਕਬੂਤਰ ਆ, ਚੈੱਕ ਕਰ ਲਓ, ਇੱਕੋ ਬਲੱਡ ਦੇ ਇੱਕੋ ਘਰੋਂ ਮੇਰਾ ਵੀਰ ਆਪਣੇ ਆਹ ਕਬੂਤਰ ਆ, ਠੀਕ ਹੈ। ਕਬੂਤਰ ਆਪਣੇ ਦੀ ਸੱਜਣੋ ਮੌਜ ਚੈੱਕ ਕਰ ਲਓ, ਨਾਮ ਫੋਨ ਨੰਬਰ ਬਕਾਇਦਾ ਇਸ ਕਬੂਤਰ ਤੇ ਲੱਗਿਆ ਵਾ। ਬਾਕੀ ਵਜੂਦ ਚੈੱਕ ਕਰ ਲਓ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਵੀਰੇ ਕਬੂਤਰ ਆਪਣੇ ਕੋਲੇ ਬੈਠੇ ਆ। ਇਹ ਵੀ ਨਹੀਂ ਹਾਂ ਮੈਂ ਕਹਦਾ ਰੀਜ਼ਨੇਬਲ ਪ੍ਰਾਈਸ ਦੇ ਬੰਦੇ ਸਾਨੂੰ ਕਹਿੰਦੇ ਵੀਰੇ ਸਾਨੂੰ 1500 ਦਾ ਜੋੜਾ, 1700-1800 ਦਾ ਜੋੜਾ ਇਹ ਦੇ ਦਿਓ। ਨਹੀਂ ਵੀਰੇ, ਇਹੋ ਜਿਹੇ ਸਾਨੂੰ ਇਸ ਰੇਟ 'ਚ ਕਬੂਤਰ ਨਹੀਂ ਮਿਲਦੇ, ਠੀਕ ਹੈ। ਤੇ ਨਾ ਹੀ ਮੇਰਾ ਭਰਾ 5-6 ਹਜ਼ਾਰ ਨੂੰ ਆਪਾਂ ਵੇਚੀਦਾ ਵਾ, ਠੀਕ ਹੈ। ਬਿਲਕੁਲ ਜਾਇਜ਼ ਰੇਟ ਹੁੰਦਾ। ਤੁਸੀਂ ਬੇਸ਼ੱਕ WhatsApp ਉੱਤੇ ਮੈਸੇਜ ਕਰਕੇ ਇੱਕ ਵਾਰੀ ਪ੍ਰਾਈਸ ਲਾਜ਼ਮੀ ਕਨਫਰਮ ਕਰਿਆ ਕਰੋ ਵੀਰੇ। ਹੁਣ ਇਹੋ ਜਿਹੇ ਕਬੂਤਰ, ਠੀਕ ਹੈ ਜੀ, 700-800 ਨੂੰ ਜਿਹੜੇ ਭਰਾ ਨੇ ਗਿਰੀ ਚਾਰੀ ਹੋਵੇ ਕਬੂਤਰਾਂ ਨੂੰ, ਵੀਰੇ ਅਗਲਾ ਸਾਨੂੰ ਕਿਸ ਰੇਟ ਦੇ ਵਿੱਚ ਕਬੂਤਰ ਦੇਵੇਗਾ, ਠੀਕ ਹੈ। ਐਂਟਰੀ ਵੀ ਅਗਲਾ ਭਰਦਾ ਮੇਰਾ ਭਰਾ। ਘੱਟ ਤੋਂ ਘੱਟ ਵੀਰੇ ਆਪਣੇ ਦੜੇ ਵਾਲੀ ਬਾਜ਼ੀਆਂ ਦਾ ਮੁੱਢ ਘੱਟ ਤੋਂ ਘੱਟ 1200 ਆ ਜੀ, ਘੱਟ ਤੋਂ ਘੱਟ, ਨਹੀਂ ਤਾਂ 1200, 1700, 1800, 2200 ਆਮ ਆ ਮੇਰਾ ਭਰਾ। ਜਿਹੜਾ ਬੰਦਾ ਬਾਜ਼ੀਆਂ ਛੱਡਦਾ ਮੇਰੀ ਗੱਲ ਨਾਲ ਸਹਿਮਤ ਹੋਏਗਾ। ਬਾਕੀ ਜਿਹੜੇ ਬੰਦੇ ਨੇ ਕਦੇ ਬਾਜੀ ਦੇ ਉੱਤੇ ਮੇਰਾ ਭਰਾ ਓਹਲਾ ਨਾ ਲਾਇਆ ਹੋਵੇ ਕਬੂਤਰ ਨੂੰ, ਉਹ ਵੀ ਤੁਹਾਨੂੰ ਪਤਾ ਫਿਰ ਹਨਾ ਆਪਣੀ ਗੱਲ ਨਾਲ ਹੋ ਸਕਦਾ ਬੰਦਾ ਉਹ ਸਹਿਮਤ ਨਾ ਹੋਵੇ। ਜਿਹੜੇ ਬੰਦੇ ਨੇ ਥੱਲੇ ਬਹਿ ਕੇ ਜਾਨਵਰ ਉਡਾਏ ਹੁੰਦੇ ਆ, ਮੁੱਢ ਭਰਿਆ ਹੁੰਦਾ ਮੇਰਾ ਵੀਰ, ਉਹ ਬੰਦਾ ਸਾਡੀਆਂ ਗੱਲਾਂ ਤੋਂ ਸਹਿਮਤ ਹੋ ਜਾਏਗਾ। ਤੇ ਜਿਹਨੂੰ ਇਸ ਚੀਜ਼ ਬਾਰੇ ਕੁਛ ਪਤਾ ਹੀ ਨਹੀਂ, ਉਹਦੇ ਲਈ ਸਾਡੀਆਂ ਇਹ ਗੱਲਾਂ ਫਜ਼ੂਲ ਨੇ, ਟਾਈਮ ਖਰਾਬ ਕਰਨ ਵਾਲੀਆਂ ਗੱਲਾਂ ਨੇ। ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ, ਬੇਫਿਕਰ ਹੋ ਕੇ ਮੇਰਾ ਵੀਰ ਖੁੱਡਿਆਂ ਅੰਦਰ ਛੱਡ ਦਿਓ ਤੁਸੀਂ, ਠੀਕ ਆ। ਬਾਕੀ ਕੰਨੀਆਂ ਤੇ ਪੂਛ ਇਹਨਾਂ ਦੇ ਥੋੜੇ ਜਿਹੇ ਮੈਲੇ ਨੇ ਮੇਰਾ ਵੀਰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ। ਬਾਕੀ ਕੁਛ ਡੱਬੇ 'ਚ ਲਿਆਉਣ ਕਰਕੇ ਨਾ ਥੋੜੇ ਜਿਹੇ ਹੋ ਗਏ ਕਬੂਤਰ ਇਹ ਪੂਛ ਦੇ ਕੋਲੋਂ, ਬਟ ਮੋਹਰ ਮਾਰ ਬਿਲਕੁਲ ਸਹੀ ਆ। ਆਪਾਂ ਤੁਹਾਨੂੰ ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਂਦੇ ਆ। ਤੇ ਰਿਕੁਐਸਟ ਆ ਮੇਰਾ ਵੀਰ, ਪਹਿਲਾਂ ਮੌਜ ਚੈੱਕ ਕਰੋ ਜੀ ਕਬੂਤਰਾਂ ਦੇ। ਦੇਖੋ, ਆਮ ਬੰਦੇ ਕਹਿੰਦੇ ਰੱਤਿਆਂ ਦੇ ਮੌਜ ਹੁੰਦੀ ਨਹੀਂ, ਤੇ ਆਹ ਕੇਰਾਂ ਚੈੱਕ ਕਰ ਲਓ ਜੀ, ਦੇਖੋ ਕਿੱਡੀ ਕਿੱਡੀ ਮੌਜ ਆ। ਮੈਂ ਕੋਈ ਗੂੰਦ ਨਾਲ ਫਰ ਤਾਂ ਲਾਈ ਨਹੀਂ ਇਹਨਾਂ ਦੇ ਵੀਰੇ, ਜਮਾਂਦਰੂ ਆ, ਰੱਬ ਵੱਲੋਂ ਦਿੱਤੇ ਹੋਏ ਆ ਮੇਰਾ ਭਰਾ, ਠੀਕ ਹੈ। ਤੇ ਰਿਕੁਐਸਟ ਆ, ਕੋਈ ਸੱਜਣ ਇੰਜ ਨਾ ਕਵੇ ਵੀਰੇ ਕੱਲਾ ਸਾਨੂੰ ਮੋਹਰ ਵਾਲਾ ਕਬੂਤਰ ਦੇ ਦਿਓ ਜਾਂ ਜਿਹੜੇ ਕਬੂਤਰ ਤੇ ਕੱਲੀ ਮੌਜ ਆ ਉਹ ਕਬੂਤਰ ਦੇ ਦਿਓ। ਮਿਲਣ ਨੂੰ ਮਿਲ ਜੇਗਾ ਵੀਰੇ, ਰੇਟ ਉਹਦਾ ਹੋਰ ਹੋਏਗਾ। ਮੁੜ ਕੇ ਫਿਰ ਤੁਹਾਨੂੰ ਪਤਾ ਤੁਸੀਂ ਕਹਿਣਾ ਯਾਰ ਰੇਟ ਜ਼ਿਆਦਾ ਵਾ, ਪਰ ਇੰਨਾ ਵੀ ਨਹੀਂ ਰੇਟ ਮੇਰਾ ਭਰਾ ਕਿ ਮੈਂ ਕਹਿ ਹਾਂ ਜਮਾਂ ਸਾਡਾ ਰੇਟ ਅਸਮਾਨ ਨੂੰ ਜਾ ਕੇ ਹੱਥ ਲਾਉਂਦਾ, ਨਹੀਂ।
ਇੱਕ ਵਾਰੀ ਪ੍ਰਾਈਜ਼ ਲਾਜ਼ਮੀ ਕਨਫਰਮ ਕਰ ਲਿਓ। ਕਬੂਤਰ ਲੈਣੇ ਨਹੀਂ ਲੈਣੇ ਤੁਹਾਡੀ ਬਾਅਦ ਦੀ ਇੱਛਾ ਆ। ਰੇਟ ਪੁੱਛਣ ਦੇ ਵਿੱਚ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ, ਠੀਕ ਆ। ਬੇਫਿਕਰ ਹੋ ਕੇ ਮੇਰਾ ਭਰਾ ਖੁੱਲ੍ਹ ਕੇ ਰੇਟ ਪੁੱਛਿਆ ਕਰੋ ਤੁਸੀਂ। ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਪਹਿਲਾਂ ਆਪਣੇ ਵੱਡੇ ਰੱਤੇ ਕਬੂਤਰ ਨੂੰ ਮੇਰਾ ਭਰਾ, ਪੀਲੀਆਂ ਅੱਖਾਂ ਵੀਰੇ, ਵਜੂਦ ਕੱਦ ਕਾਠ, ਮੈਂ ਕਹਿੰਦਾ ਸੱਜਣੋ ਇਹੋ ਜਿਹਾ ਜਾਨਵਰ ਵੇਖ ਕੇ ਚੱਸ ਆਉਂਦੀ ਬੰਦੇ ਨੂੰ, ਹਾਂ ਯਾਰ ਵਾਕਈ ਕਬੂਤਰ ਹੈਗਾ ਆ। ਠੀਕ ਹੈ ਜੀ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਤੇ ਮੇਰਾ ਭਰਾ ਜਾਨਵਰ ਤੁਹਾਨੂੰ ਅੱਜ ਵਾਲੇ ਆਪਣੇ ਕਿਵੇਂ ਦੇ ਲੱਗੇ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ। ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਤੇ ਆ ਮੇਰਾ ਵੀਰ, ਤੁਹਾਡੇ ਚੰਗੇ ਕਮੈਂਟ ਵੀ ਸਾਨੂੰ ਕਬੂਲ ਆ ਤੇ ਮਾੜੇ ਵੀ ਮੇਰਾ ਭਰਾ। ਰੰਗ ਰੂਪ ਤੇ ਮਾਰ ਲਓ ਝਾਤੀ, ਕੱਦ ਕਾਠ ਚੋਬਰ ਆਪਣੇ ਦਾ ਚੈੱਕ ਕਰ ਲਓ ਤੇ ਅੱਖਾਂ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਬਿਲਕੁਲ ਸੱਜਣੋ ਛਾਂ ਆ ਛਾਂ, ਤੇ ਅੱਖ ਦੇ ਵਿੱਚ ਮੇਰਾ ਭਰਾ ਜੋਤ ਬਣਦੀ ਆਪਣੇ ਕਬੂਤਰ ਦੇ, ਜਮਾ ਬੰਦ ਜੋੜ, ਪੈਰਾਂ ਦੇ ਵਿੱਚ ਸੱਜਣੋ ਡੱਕੇ, ਫੁੱਲ ਮੌਜ ਆ ਕਬੂਤਰ ਦੇ। ਉੱਤੋਂ ਕਬੂਤਰ ਦੇ ਮੇਰਾ ਵੀਰ ਰਿੰਗ ਲੱਗੀ ਹੋਈ ਆ। ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਇਹੋ ਜਿਹੇ ਕਬੂਤਰਾਂ ਦੇ ਬੱਚਿਆਂ ਦੀ ਗਾਰੰਟੀ ਦੇਣ ਦੀ ਨਹੀਂ ਲੋੜ ਹੁੰਦੀ ਸੱਜਣੋ, ਬੁਆਇਆਂ ਤੋਂ ਨਹੀਂ ਬਹਿੰਦੇ ਇਹੋ ਜਿਹੇ ਕਬੂਤਰਾਂ ਦੇ ਪੱਠੇ ਮੇਰਾ ਭਰਾ। ਕਰੋ ਦਰਸ਼ਨ ਆਪਣੇ ਦੋਨੇ ਵੱਡੇ ਕਬੂਤਰਾਂ ਦੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਠਹਿਰ ਜਾ ਪੁੱਤ ਠਹਿਰ ਜਾ। ਕਰੋ ਚੈੱਕ ਮੇਰਾ ਭਰਾ, ਦੇਖੋ ਜੀ ਕਿੱਡੇ ਲੰਬੇ ਲੈਂਥੀ ਪੱਲਿਆਂ ਦੇ, ਚੌੜੇ ਚੌੜੇ ਪੱਲਿਆਂ ਦੇ ਆਪਣੇ ਆਹ ਕਬੂਤਰ ਆ। ਠੀਕ ਹੈ ਜੀ। ਬਾਕੀ ਮੇਰਾ ਭਰਾ ਕਾਲ ਆਪਾਂ ਨੂੰ ਉਹੀ ਕਰੇ ਜਿਹਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ ਮੇਰਾ ਭਰਾ। ਠੀਕ ਹੈ। ਰਹੀ ਗੱਲ ਪੂਛ ਦੀ, ਤੁਹਾਨੂੰ ਵਿਖਾਉਣਾ ਜੀ, ਨਹੀਂ ਤਾਂ ਬਹੁਤਿਆਂ ਨੂੰ ਭੁਲੇਖਾ ਖਣੀ ਅਸੀਂ ਗੂੰਦ ਲਾ ਕੇ ਤਾਂ ਨਹੀਂ ਪੂਛ ਵਿਖਾਉਂਦੇ, ਪਰ ਜੋੜ ਕੇ ਆ ਲਓ ਜੀ, ਜਿੱਧਰ ਮਰਜ਼ੀ ਕਰੀ ਚੱਲੋ, ਉੱਪਰ ਕਰ ਲਓ ਥੱਲੇ ਕਰ ਲਓ। ਲਓ ਜੀ, ਜਿਹਨੂੰ ਕਹਿੰਦੇ ਆ ਨਾ ਬੱਤੀ, ਆਹ ਚੀਜ਼ ਉਹ ਰੱਖਦੀ, ਜਮਾ ਬੰਦ ਪੂਛ ਰੱਖਦੇ ਕਬੂਤਰ ਆਪਣੇ। ਠੀਕ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਆਪਣੇ ਜਾਨਵਰ ਦਾ, ਕਰੋ ਚੈੱਕ ਮੇਰਾ ਭਰਾ, ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਲੰਬੇ ਲੰਬੇ ਲੈਂਥੀ ਪੱਲੇ ਦਾ ਆਪਣਾ ਇਹ ਕਬੂਤਰ ਆ ਜੀ। ਠੀਕ ਹੈ ਮੇਰਾ ਵੀਰ। ਔਰ ਆਹ ਬਾਈ ਜੀ ਕਬੂਤਰ ਆਪਣੇ ਦੇ ਡੱਕੇ, ਪੈਰਾਂ ਦੀ ਚੈੱਕ ਕਰੋ ਕੁਆਲਿਟੀ ਦੇਖੋ ਜੀ, ਜਮਾਂਦਰੂ ਡੱਕੇ ਨੇ, ਕੋਈ ਲਾਏ ਨਹੀਂ ਕੋਈ ਕੁਛ ਨਹੀਂ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ ਬਕਾਇਦਾ। ਠੀਕ ਹੈ। ਬਿਲਕੁਲ ਮੇਰਾ ਭਰਾ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਠੀਕ ਹੈ ਜੀ। ਮੌਜ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ ਤੁਸੀਂ। ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ। ਠੀਕ ਹੈ ਜੀ। ਆਂਡੇ ਬੱਚੇ ਧਰਦਾ ਹੋਇਆ ਆਪਣਾ ਇਹ ਕਬੂਤਰ ਆ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਅਗਲੇ ਮੋਹਰ ਵਾਲੇ ਕਬੂਤਰ ਦਾ ਸ਼ੌਂਕ ਕਰਾਉਣਾ। ਇੱਕੋ ਘਰੋਂ ਮੇਰਾ ਵੀਰ ਇਹ ਕਬੂਤਰ ਆਏ ਹੋਏ ਆ ਜੀ, ਇੱਕੋ ਘਰ ਦੇ ਕਬੂਤਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ। ਠੀਕ ਹੈ। ਬਲੱਡ ਲਾਈਨ ਤਕਰੀਬਨ ਸਾਰੇ ਮੇਰੇ ਭਰਾਵਾਂ ਨੂੰ ਪਤਾ ਹੀ ਆ। ਤੇ ਕਾਲ ਉਹੀ ਕਰੇ ਜਿਹੜੇ ਬੰਦੇ ਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲਾ ਬੰਦਾ ਦੂਰ ਰਵੇ। ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣਾ ਅਗਲਾ ਵੱਡਾ ਕਬੂਤਰ ਮੇਰਾ ਭਰਾ, ਸਾਰਾ ਲਾਲ ਚੀਨਾ। ਠੀਕ ਹੈ ਜੀ। ਉੜਦਾ ਹੋਇਆ ਕਬੂਤਰ ਸੱਜਣੋ, ਪੇਟੀ ਆਪਦੀ ਚਿੱਟੀ ਵਿਖਾਉਂਦਾ ਮੇਰਾ ਭਰਾ। ਠੀਕ ਹੈ ਜੀ। ਉੜਦਾ ਹੋਇਆ ਲੱਗਦਾ ਲਾਲ ਚੀਨਾ, ਚੈੱਕ ਕਰ ਲਓ ਮੇਰਾ ਭਰਾ, ਰੱਤਾ ਕਬੂਤਰ। ਠੀਕ ਹੈ ਜੀ। ਵਿੱਚ ਹਲਕਾ ਜਿਹਾ ਚਿੱਟਾ ਵਾ, ਲਾਲ ਚੀਨਾ ਕਹਿ ਲਓ, ਜੋ ਮਰਜ਼ੀ ਕਹਿ ਲਓ ਮੇਰਾ ਵੀਰ। ਠੀਕ ਹੈ ਜੀ। ਜਾਨਵਰ ਐਡਾ ਟੌਪ ਆ ਵੀਰੇ, ਜਿੰਨਾ ਮਰਜ਼ੀ ਉਡਾ ਲਿਓ ਤੁਸੀਂ ਇਸ ਕਬੂਤਰ ਨੂੰ ਮੇਰਾ ਵੀਰ। ਠੀਕ ਹੈ। ਬਸ ਵੀਰੇ ਕਮੀ ਕੀ ਰਹਿ ਗਈ ਸੀ, ਜਾਨਵਰ ਇਹ ਘਰ ਆ ਗਿਆ ਸੀਗਾ। ਠੀਕ ਹੈ। ਬਾਕੀ ਇਹਦਾ ਕੋਈ ਏਡਾ ਚੱਕਰ ਨਹੀਂ ਮੇਰਾ ਵੀਰ। ਠੀਕ ਹੈ ਜੀ। ਕਰੋ ਚੈੱਕ ਕੁਆਲਿਟੀ ਤੇ ਕਰੋ ਮੇਰਾ ਭਰਾ ਕਮੈਂਟ ਤੁਸੀਂ ਫਿਰ ਕਿ ਹਾਂ ਬਈ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਜਾਨਵਰ। ਠੀਕ ਹੈ ਜੀ। ਕੱਦ ਕਾਠ ਸ਼ਕਲ ਅਕਲ ਤੇ ਮੇਰਾ ਭਰਾ ਰੰਗ ਰੂਪ ਚੈੱਕ ਕਰ ਸਕਦੇ ਹੋ ਜੀ ਤੁਸੀਂ ਆਪਣੇ ਜਾਨਵਰਾਂ ਦਾ।
ਠੀਕ ਹੈ ਵੀਰੇ, ਚੀਜ਼ ਪਾਈ ਦੀ ਤੁਹਾਡੇ ਲਈ ਆਪਦੇ ਨੇ ਵੀਰੇ, ਟੌਪ ਚੀਜ਼ ਪਾਈ ਦੀ, ਬਾਕੀ ਕਿਸੇ ਨੂੰ ਜਚੇ ਨਾ ਜਚੇ, ਠੀਕ ਹੈ ਜੀ, ਉਸ ਗੱਲ ਦੀ ਆਪਾਂ ਗਾਰੰਟੀ ਨਹੀਂ ਲੈ ਸਕਦੇ ਮੇਰਾ ਭਰਾ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਪੀਲੀਆਂ ਅੱਖਾਂ ਦੇ ਵਿੱਚ ਸੱਜਣੋ ਹਲਕਾ ਜਿਹਾ ਹਰਾਪਨ ਆ ਜੀ, ਚੈੱਕ ਕਰ ਲਓ, ਬਿਲਕੁਲ ਟੇਪਰ ਦੇ ਵਿੱਚ ਸਿਰ ਆਪਣੇ ਕਬੂਤਰ ਦਾ, ਠੀਕ ਹੈ। ਹੈਕ ਚੈੱਕ ਕਰ ਲਓ ਜਾਨਵਰ ਆਪਣੇ ਦੀ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਨਿੱਗਰ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਸਾਤਾ ਤੇ ਫੱਟੀ ਦੇ ਹੋਈ ਵੀ ਸੀ ਕਬੂਤਰ ਆਪਣੇ ਦੇ ਗੁਲਾਬੀ, ਠੀਕ ਹੈ। ਤੇ ਪਹਿਲਾਂ ਤੁਹਾਨੂੰ ਮੈਂ ਮੋਹਰ ਵਿਖਾਉਣਾ ਜੀ। ਆਹ ਸੱਜਣੋ ਮੋਹਰ ਚੈੱਕ ਕਰ ਲਓ ਜੀ, ਹਲਕੀ ਜਿਹੀ ਮਿੱਟੀ ਹੋਈ ਆ, ਚੈੱਕ ਕਰ ਲਓ ਜਿਵੇਂ ਮੈਂ ਤੁਹਾਨੂੰ ਦੱਸਿਆ ਹੋਇਆ। ਆ ਲਓ ਜੀ, ਬਕਾਇਦਾ ਸਟੈਂਪ ਸੱਜਣੋ ਕਬੂਤਰ ਆਪਣੇ ਦੇ ਲੱਗੀ ਹੋਈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਸੱਜਣੋ ਪੂਛ ਤਾਂ ਹੀ ਕਰਨੀਆਂ, ਹਲਕੀ ਜਿਹੀ ਪੂਛ ਮੈਲੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਬਰਸਾਤਾਂ ਦਾ ਕਰਕੇ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਕਬੂਤਰ ਦਾ, ਠੀਕ ਹੈ ਜੀ। ਨੀਲੀ ਛਤਰੀ ਦੇ ਉੱਤੇ ਵੀਰੇ ਕਬੂਤਰ ਇਹ ਲੱਗਿਆ ਹੋਇਆ, ਨੀਲੀ ਛਤਰੀ ਦੇ ਥੱਲੇ ਵੀਰੇ ਪੀਲੀ ਝਾਲਰ ਸੀ ਬਾਈ ਦੇ, ਠੀਕ ਹੈ ਜੀ। ਉਸ ਢਾਂਗੀ ਦੇ ਉੱਤੇ ਮੇਰਾ ਭਰਾ ਜਾਨਵਰ ਆਪਣਾ ਇਹ ਲੱਗਿਆ ਪਿਆ। ਆ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਢਿੱਡ ਦਾ ਸਾਰਾ ਚਿੱਟਾ ਆ। ਪੈਰ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰ, ਬਿਲਕੁਲ ਬੰਦ ਜੋੜ ਵੀਰੇ, ਐ ਜੋੜਿਆ ਕਬੂਤਰ ਦਾ, ਠੀਕ ਹੈ। ਜਿਹੋ ਜਿਹੀ ਨੋਕ ਮੇਰਾ ਭਰਾ ਉਹੋ ਜਿਹੀਆਂ ਨੌਂਦਰਾਂ ਦਾ ਆਪਣਾ ਇਹ ਕਬੂਤਰ ਆ। ਸਟੈਂਪ ਤੁਸੀਂ ਬਕਾਇਦਾ ਦੁਬਾਰਾ ਤੋਂ ਚੈੱਕ ਕਰ ਲਓ, ਜਮਾਂ ਸਿਰੇ ਤਾਈਂ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਆ ਲਓ ਜੀ, ਮੇਰਾ ਭਰਾ ਰਿਕੁਐਸਟ ਹੀ ਆ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਬੰਦਾ ਇੰਜ ਨਾ ਕਵੇ ਕਾਸ਼ ਵੀਰੇ ਸਾਨੂੰ ਕੱਲਾ ਆਹ ਕਬੂਤਰ ਦੇ ਦਿਓ ਵੀਰੇ, ਠੀਕ ਹੈ ਜੀ। ਸਿੰਗਲ ਕਬੂਤਰ ਨਹੀਂ ਦੇਣਾ ਮੇਰਾ ਵੀਰ, ਦੋਨੇ ਕਬੂਤਰ ਇਕੱਠੇ ਦੇਣੇ ਆ, ਠੀਕ ਹੈ। ਬਾਰ-ਬਾਰ ਇਸ ਗੱਲ ਦੀ ਆਪਾਂ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਦੂਸਰਾ ਚੋਬਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਜਾਨਵਰ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਈਏ। ਕਲਿੱਕ ਕਰਦਾ ਫੋਟੋ ਤੇ। ਤਾਂ ਹਾਂਜੀ ਦਰਸ਼ਕੋ, ਆ ਤੁਸੀਂ ਰੱਤੇ ਕਬੂਤਰ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ ਕਬੂਤਰ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਮੇਰਾ ਵੀਰ, ਅੱਖਾਂ ਦੇ ਵਿੱਚ ਬਣਦੀਆਂ ਨੇ ਜੋਤਾਂ ਜੀ। ਬਾਕੀ ਪੈਰ ਦੇ ਵਿੱਚ ਪੱਕਾ ਛੱਲਾ ਲੱਗਿਆ ਹੋਇਆ, ਫੋਨ ਨੰਬਰ ਲੱਗਿਆ ਹੋਇਆ, ਠੀਕ ਹੈ। ਤੇ ਖੜਨੀ ਤੁਸੀਂ ਚੈੱਕ ਕਰ ਸਕਦੇ ਹੋ, ਤੰਦਰੁਸਤੀ ਤੁਸੀਂ ਚੈੱਕ ਕਰ ਹੀ ਲਿੱਤੀ ਬਕਾਇਦਾ ਆਪਣੇ ਇਹਨਾਂ ਕਬੂਤਰਾਂ ਦੀ, ਠੀਕ ਹੈ ਮੇਰਾ ਵੀਰ। ਹਾਂਜੀ ਵੀ ਦਰਸ਼ਕੋ, ਬਾਕੀ ਤੁਹਾਨੂੰ ਪਤਾ ਜਾਨਵਰ ਆਪਣੇ ਸਾਰੇ ਪੰਜਾਬ ਦੇ ਵਿੱਚ ਆਪਣੀ ਡਿਲੀਵਰੀ ਹੈ, ਠੀਕ ਹੈ। ਦਿੱਲੀ, ਸੋਨੀਪਤ, ਗੁੜਗਾਉਂ ਤੇ ਮੇਰਾ ਭਰਾ ਹਰਿਆਣਾ ਹੋ ਗਿਆ, ਆਪਣਾ ਅੰਬਾਲਾ ਹੋ ਗਿਆ ਜੀ। ਇੱਥੋਂ ਤਾਈਂ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ ਜੀ। ਇਸ ਸਿਟੀ ਤੋਂ ਮੇਰਾ ਭਰਾ ਕੋਈ ਵੀ ਮੇਰਾ ਵੀਰ ਬਿਲੋਂਗ ਕਰਦਾ ਹੋਵੇ, ਜਦੋਂ ਮਰਜ਼ੀ ਆਪਣੇ ਨਾਲ ਕੰਟੈਕਟ ਕਰਕੇ ਟੌਪ ਖਰੇ ਜਾਨਵਰ ਆਪਣੇ ਘਰ ਮੰਗਵਾ ਸਕਦੇ ਹੋ, ਚੰਗੀ ਨਸਲ ਮੇਰਾ ਵੀਰ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਸਾਡੇ ਜਾਨਵਰਾਂ ਵਿੱਚ ਕੀ ਕੁਆਲਿਟੀ ਹੈ ਤੇ ਕੀ ਨਹੀਂ, ਮੇਰੇ ਨਾਲੋਂ ਵੱਧ ਮੇਰੇ ਸਾਰੇ ਸਬਸਕ੍ਰਾਈਬਰ ਭਰਾਵਾਂ ਨੂੰ ਪਤਾ ਆ ਜੀ, ਠੀਕ ਹੈ। ਤੇ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ ਜੀ, ਠੀਕ ਹੈ, ਕਿ ਆਕਾਸ਼ ਵੀਰੇ ਅੱਜ ਵਾਲੇ ਜਾਨਵਰ ਵਾਕਈ ਖਰੇ ਸੀ ਜਾਂ ਨਹੀਂ, ਤੁਸੀਂ ਸਾਨੂੰ ਲਾਜ਼ਮੀ ਦੱਸਣਾ ਆ, ਠੀਕ ਹੈ। ਔਰ ਮੇਰਾ ਭਰਾ ਰਿਕੁਐਸਟ ਆ, ਚਲੋ ਬਾਰ-ਬਾਰ ਇੱਕੋ ਗੱਲ ਕਰਦਾ ਬੰਦਾ ਚੰਗਾ ਨਹੀਂ ਲੱਗਦਾ। ਕੋਈ ਵੀ ਮੇਰਾ ਸਿੰਗਲ ਕਬੂਤਰ ਨਾ ਮੰਗੇ ਆਕਾਸ਼ ਵੀਰੇ, ਜਿਹਦੇ ਕਬੂਤਰ ਤੇ ਮੋਹਰ ਲੱਗੀ ਸਾਨੂੰ ਇਕੱਲਾ ਉਹ ਕਬੂਤਰ ਦੇ ਦਿਓ ਵੀਰੇ, ਇਕੱਲਾ ਕਬੂਤਰ ਨਹੀਂ ਦੇਣਾ, ਠੀਕ ਹੈ। ਦੋ ਆ, ਦੋਵੇਂ ਕਬੂਤਰ ਇਕੱਠੇ ਹੀ ਦੇਣੇ ਆ ਮੇਰਾ ਵੀਰੇ, ਠੀਕ ਹੈ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਆਹ ਦੋਨੇ ਕਬੂਤਰ ਬੈਠੇ ਨੇ। ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਫਿਰ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਜਾਨਵਰ। ਬਾਕੀ ਮੌਸਮ ਤੁਹਾਡੇ ਸਾਹਮਣੇ ਆ ਜੀ, ਬਹੁਤ ਵਧੀਆ ਹੋਇਆ ਵਾ ਜੀ ਮੌਸਮ ਆਪਣਾ ਇੱਧਰਲਾ। ਤੇ ਇਹੋ ਜਿਹੇ ਮੌਸਮ ਦੇ ਵਿੱਚ ਮੇਰਾ ਭਰਾ ਆਪਣੇ ਜਾਨਵਰਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਕਰੋ। ਤੁਹਾਡਿਆਂ ਦੇ ਵਿੱਚ ਮੇਰਾ ਭਰਾ ਸੈੱਲ ਸੁੱਲ ਨਾ ਆਉਂਦਿਆ ਕਰੋ, ਠੀਕ ਹੈ ਜੀ। ਲਓ ਜੀ, ਸਾਰੀ ਵੀਡੀਓ ਬਣਾਤੀ ਤੇ ਪਤੰਦਰ ਹੁਣ ਗੁੜਕਿਆ, ਚੈੱਕ ਕਰੋ ਜੀ। ਲਓ ਹੁਣ ਲੱਗ ਗਏ ਗੁੜਕਣ ਮੇਰਾ ਵੀਰ। ਦੇਖੋ ਜੀ ਦੋਵੇਂ ਕਬੂਤਰ, ਪਤੰਦਰਾਂ ਨੇ ਸਾਰੀ ਵੀਡੀਓ ਸ਼ੂਟ ਆਪਦੀ ਕਰਵਾ ਲਈ। ਜਦੋਂ ਐਂਡ ਤੇ ਆਪਾਂ ਵੀਡੀਓ ਦੀ ਮੰਨ ਕੇ ਚਲੋ ਸਮਾਪਤੀ ਕਰਨ ਲੱਗੇ ਸੀ ਨਾ, ਹੁਣ ਪਤੰਦਰ ਆਹ ਗੁੜਕਣ ਲੱਗ ਗਏ। ਚਲੋ ਕੋਈ ਗੱਲ ਨਹੀਂ ਜੀ, ਜਿਵੇਂ ਇਹਨਾਂ ਦਾ ਚਿੱਤ ਰਾਜੀ ਕਰੇ ਹਨਾ, ਚੱਕਰ ਹੀ ਕੋਈ ਨਹੀਂ ਮੇਰਾ ਭਰਾ। ਬਾਕੀ ਯਾਰ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਿੱਤੀ ਆ ਵੀਰੇ, ਜਿਹੜਾ ਜਾਨਵਰ ਚੰਗਾ ਆ ਉਹ ਪਿੰਜਰੇ ਵਿੱਚ ਖੜਾ ਹੀ ਦੱਸ ਦਿੰਦਾ। ਮੈਂ ਜੋ ਮਰਜ਼ੀ ਬੋਲੀ ਜਾਵਾਂ, ਮੇਰੀ ਗੱਲਾਂ ਤੇ ਤੁਸੀਂ ਯਕੀਨ ਨਾ ਕਰਿਓ, ਠੀਕ ਹੈ। ਜਿਹਨੂੰ ਪਰਖ ਹੈਗੀ ਮੇਰਾ ਭਰਾ ਚੰਗੇ ਕਬੂਤਰਾਂ ਦੀ ਪਛਾਣ ਆ, ਨਸਲ ਦੀ ਪਛਾਣ ਆ, ਠੀਕ ਹੈ, ਤੇ ਬੰਦੇ ਨੂੰ ਐਂ ਵਾ ਹਾਂ ਬਈ ਇਸ ਰੇਟ ਦੇ ਵਿੱਚ ਆਹ ਚੀਜ਼ ਬਿਲਕੁਲ ਸਹੀ ਆ, ਉਹੀ ਬੰਦਾ ਆਪਣੇ ਨਾਲ ਕਾਲ ਕਰ ਲੇ। ਬਾਕੀ ਆਪਾਂ ਕਿਸੇ ਨੂੰ ਧੱਕੇ ਨਾਲ ਨਹੀਂ ਕਹਿੰਦੇ ਹਾਂ ਵੀ ਸਾਡੇ ਤੋਂ ਹੀ ਕਬੂਤਰ ਮੁੱਲ ਲਓ, ਠੀਕ ਹੈ ਜੀ। ਬਥੇਰੀ ਦੁਨੀਆ ਵੇਚਦੀ ਆ, ਜਿੱਤੋਂ ਤੁਹਾਡਾ ਮਨ ਰਾਜੀ ਹੁੰਦਾ, ਜਿਹਦੇ ਨਾਲ ਤੁਹਾਡਾ ਦਿਲ ਮਿਲਦਾ, ਤੁਸੀਂ ਉਹਨਾਂ ਤੋਂ ਕਬੂਤਰ ਮੁੱਲ ਲਓ ਮੇਰਾ ਵੀਰ, ਠੀਕ ਹੈ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਨਵੇਂ ਜੇ ਬ੍ਰਹਮਾਸਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਲਓ ਜੀ, ਲਾਗੇ ਗੁੜਕਣ ਹੁਣ ਜਾ ਓਏ ਪਤੰਦਰੋ, ਸਾਰੀ ਵੀਡੀਓ ਤੁਹਾਡੀ ਸ਼ੂਟ ਕਰਤੀ, ਐਂਡ ਤੇ ਆ ਕੇ ਤੁਸੀਂ ਲੜਨ ਲੱਗ ਗਏ ਯਾਰ, ਕਿਆ ਹੀ ਬਾਤ ਹੈ। ਕੋਈ ਗੱਲ ਨਹੀਂ, ਚਲੋ ਇੰਨੀ ਕੀ ਵੀਡੀਓ ਲਾ ਦਾਂਗੇ, ਆਪਣੇ ਸਾਰੇ ਦਰਸ਼ਕ ਵੀਰ ਤੁਹਾਨੂੰ ਵੇਖ ਲੈਣਗੇ ਹਾਂ ਵੀ ਤੁਹਾਡੀ ਗੁੜਕਣੀ ਤੇ ਤੁਰਨੀ ਫਿਰਨੀ ਕਿਹੋ ਜਿਹੀ ਆ। ਦੇਖੋ ਜੀ, ਮੌਜੇ ਕਬੂਤਰ ਦੀ ਗੁੜਕਣੀ ਚੈੱਕ ਕਰ ਲਈ ਆ, ਲਾਲ ਚੀਨੇ ਦੀ ਤੁਸੀਂ ਗੁੜਕਣੀ ਚੈੱਕ ਕਰ ਲਈ ਮੇਰਾ ਵੀਰ, ਠੀਕ ਹੈ। ਹੁਣ ਇਹਨਾਂ 'ਚ ਜਾਨ ਆ ਗਈ ਮੇਰਾ ਵੀਰ ਗੱਬਰ ਸਿੰਘ ਵਾਲੀ, ਇਹਨਾਂ ਨੂੰ ਪਤਾ ਲੱਗ ਗਿਆ ਨਾ ਬਾਈ ਹੁਣ ਵੀਡੀਓ ਦੀ ਸਮਾਪਤੀ ਕਰਨ ਲੱਗਾ, ਤੇ ਹੁਣ ਪਾਉਣਗੇ ਖਰੂ ਇਹ ਪਿੰਜਰਿਆਂ ਦੇ ਵਿੱਚ, ਦੇਖਿਓ ਤੁਸੀਂ।